ਅੱਜ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਵਿੱਕੀ ਮਿੱਡੂ ਖੇੜਾ ਦੀ ਯਾਦ ਨੂੰ ਸਮਰਪਿਤ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਪੌਦਾ ਰੋਪਣ ਕੀਤਾ ਗਿਆ। ਇਸ ਦੀ ਅਗਵਾਈ ਸੁਖਵਿੰਦਰ ਸਿੰਘ ਸੁੱਖਾ ਭਾਊ, ਸਾਬਕਾ ਐਮਸੀ ਵੱਲੋਂ ਕੀਤੀ ਗਈ। ਇਸ ਮੌਕੇ ਫਾਊਂਡੇਸ਼ਨ ਦੇ ਆਗੂਆਂ ਨੇ ਇਸ ਮੁਹਿੰਮ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੁਹਿੰਮ ਅੱਜ ਗੋ ਗ੍ਰੀਨ ਜਿਹੜੀ ਮੁਹਿੰਮ ਆ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਸਾਰੇ ਪੰਜਾਬ ਵਿੱਚ ਜਿਹੜੇ ਦਰਖਤ ਲਾਏ ਜਾ ਰਹੇ ਆ, ਪਿਛਲੇ ਸਾਲ ਵੀ ਅਸੀਂ ਸਾਡੇ ਵਾਰਡ ਨੰਬਰ ਸੱਤ 'ਚ ਅਸੀਂ ਪੌਦੇ ਲਾਏ ਸੀ। ਇਸ ਵਾਰ ਆ ਜੱਗੀ ਜੱਫਾ ਜੋ ਐਮਸੀ ਨੇ ਸਾਡੇ, ਇਹਨਾਂ ਦੇ ਵਾਰਡ ਵਿੱਚ ਅਸੀਂ ਸ਼ੁਰੂ ਕੀਤੀ ਹੈ ਜਿਹੜੀ ਇਹ ਪੌਦਿਆਂ ਦੀ ਮੁਹਿੰਮ। ਤੇ ਸਾਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਹੈ ਵੀ ਇਹ ਪੌਦੇ ਹਰੇਕ ਬੰਦੇ ਨੂੰ ਲਾਉਣੇ ਚਾਹੀਦੇ ਆ ਤੇ ਜਿਹੜੀ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਆ ਵਿੱਕੀ ਮਿੱਡੂ ਖੇੜਾ ਜੀ ਨੂੰ ਇਹ ਦਰਖਤ ਲਾਉਣ ਦੀ, ਜਿਹੜਾ ਕਿ ਦਸ ਪੰਦਰਾਂ ਹਜ਼ਾਰ ਜਿਹੜਾ ਪੌਦਾ ਸਾਰੇ ਪੰਜਾਬ 'ਚ ਅਸੀਂ ਲਾ ਰਹੇ ਹਾਂ ਤੇ ਸਾਰਿਆਂ ਨੂੰ ਅਪੀਲ ਆ ਵੀ ਇਹ ਸਾਰਿਆਂ ਨੂੰ ਪੌਦੇ ਲਾਉਣੇ ਚਾਹੀਦੇ ਆ। ਜੀ ਬਾਈ ਜੀ, ਸੌ ਕੁ ਪੌਦਾ ਅਸੀਂ ਸਰਦੂਲਗੜ੍ਹ ਲਾ ਰਹੇ ਹਾਂ। ਪਹਿਲਾਂ ਅਸੀਂ ਸੱਤ ਨੰਬਰ ਵਾਰਡ 'ਚ ਸਾਡੇ ਉੱਧਰ ਲਾਏ ਸੀ ਪੌਦੇ, ਹੁਣ ਅਸੀਂ ਇੱਥੇ ਜੱਗੀ ਜੱਫੇ ਦੇ ਘਰ ਦੇ ਅੱਗੇ ਜਿਹੜੀ ਸੜਕ ਦੀ ਸਪੇਸ ਹੈ ਉੱਥੇ ਲਾ ਰਹੇ ਹਾਂ। ਇਸ ਤੋਂ ਬਾਅਦ ਗੁਰਦੁਆਰਾ ਜਿਹੜਾ ਆਲੂਪੁਰ ਬਾਬਾ ਸਤਨਾਮ ਸਿੰਘ ਜੀ ਭੂਰੀ ਵਾਲੇ ਆ, ਉਹਨਾਂ ਦੇ ਗੁਰਦੁਆਰਾ ਉੱਥੇ ਆਲੂਪੁਰ, ਉੱਥੇ ਲਾਉਣ ਜਾਣੇ ਆ। ਸਾਡੀ ਇਹ ਡਿਊਟੀ ਜਿਹੜੀ ਅਜੇਪਾਲ ਮਿੱਡੂ ਖੇੜਾ ਵੱਲੋਂ ਲੱਗੀ ਸੀਗੀ ਵੀ ਤੁਸੀਂ ਜਿਹੜਾ ਇਹ ਮਾਨਸਾ ਜ਼ਿਲ੍ਹਾ ਸਾਰਾ ਕਵਰ ਕਰਨਾ। ਹੋਰ ਵੀ ਬਹੁਤ ਥਾਵਾਂ ਤੇ ਅਸੀਂ ਇਹ ਪੌਦੇ ਅੱਜ ਲਾ ਰਹੇ ਹਾਂ।
ਅੱਜ ਸਰਦੂਲਗੜ੍ਹ ਵਿਖੇ ਵਿੱਕੀ ਫਾਊਂਡੇਸ਼ਨ ਅ, ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਅ, ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਪੌਦੇ ਲਾਏ ਜਾ ਰਹੇ ਹੈ।
ਬਹੁਤ ਵਧੀਆ ਗੱਲ ਹੈ। ਅਸੀਂ ਸ਼ਹਿਰ ਵਾਸੀ ਸਾਰੇ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਜੇਪਾਲ ਮਿੱਡੂ ਖੇੜਾ ਦਾ, ਜਿਨ੍ਹਾਂ ਨੇ ਵਿੱਕੀ ਦੀ ਯਾਦ ਨੂੰ ਸਮਰਪਿਤ ਇਹ ਪੌਦੇ ਲਵਾਏ ਹੈ। ਇਹ ਬਹੁਤ ਵਧੀਆ ਸੋਚ ਹੈ ਤੇ ਇੱਕ ਚੰਗੀ ਸ਼ਰਧਾਂਜਲੀ ਵੀ ਹੈ। ਸ਼ਹਿਰ ਦੇ ਵਿੱਚ ਬਹੁਤ ਥਾਂ ਤੇ ਥਾਂ ਥਾਂ ਤੇ ਬੂਟੇ ਲੱਗੇ ਹੈ। ਇਹਦੇ ਨਾਲ ਜਿਹੜੀ ਹੈ ਇਹ ਟਾਈਮ ਪਾ ਕੇ ਜਿਹੜਾ ਆਪਾਂ ਨੂੰ ਪਤਾ ਲੱਗੂਗਾ, ਟੈਂਪਰੇਚਰ ਜਿਵੇਂ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਨੂੰ ਬਹੁਤ ਹੀ ਸਹਿਯੋਗ ਦਿੰਦਾ ਹੈ ਜਿਹੜਾ ਗਰਮੀ ਨੂੰ ਰਾਹਤ ਪਾਉਣ ਲਈ, ਤੇ ਗ੍ਰੀਨਰੀ ਗੋ ਗ੍ਰੀਨ ਦਾ ਜਿਹੜਾ ਇਹ ਨਾਅਰਾ ਦਿੱਤਾ ਹੈ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।